ਸਾਰੇ ਹੀ ਅੱਜ ਬੰਦ ਦੀ ਕਾਲ ਦੇ ਉੱਤੇ ਇੱਥੇ ਇਕੱਠੇ ਹੋਏ ਆ। ਵੱਖ-ਵੱਖ ਪਿੰਡਾਂ ਤੋਂ ਜਿਹੜੇ ਕਿਸਾਨ, ਮਜ਼ਦੂਰ, ਨੌਜਵਾਨ ਤੇ ਮੇਰੇ ਬਜ਼ੁਰਗ ਆਏ ਆ, ਉਹਨਾਂ ਦਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਧੰਨਵਾਦ ਉਹਨਾਂ ਦੁਕਾਨਦਾਰ ਵੀਰਾਂ ਦਾ ਜਿਨ੍ਹਾਂ ਨੇ ਕੱਲ੍ਹ ਹੀ ਆਪਣੀ ਮੀਟਿੰਗ ਕਰਕੇ ਗਰੁੱਪ ਦੇ ਵਿੱਚ ਪਾ ਦਿੱਤਾ ਕਿ ਅਸੀਂ ਸਮਰਥਨ ਕਰਦੇ ਆ ਬੰਦ ਦਾ। ਧੰਨਵਾਦ ਉਹਨਾਂ ਡਰਾਈਵਰ ਵੀਰਾਂ ਦਾ, ਉਹਨਾਂ ਮੈਡੀਕਲ ਸਟੋਰਾਂ ਵਾਲਿਆਂ ਦਾ। ਭਾਵੇਂ ਕਿ ਆਪਾਂ ਮੈਡੀਕਲ ਸਟੋਰਾਂ ਨੂੰ, ਡਾਕਟਰਾਂ ਨੂੰ ਛੋਟ ਦਿੱਤੀ, ਪਰ ਫਿਰ ਵੀ ਉਹਨਾਂ ਨੇ ਬਾਰਾਂ ਵਜੇ ਤੱਕ ਜਿਹੜੀਆਂ ਮੈਡੀਕਲ ਦੀਆਂ ਦੁਕਾਨਾਂ ਬੰਦ ਰੱਖ ਕੇ ਇਸ ਬੰਦ ਦੀ ਕਾਲ ਦਾ ਸਮਰਥਨ ਦਿੱਤਾ। ਸੋ ਧੰਨਵਾਦ ਆ ਹੁਣ ਪੱਤਰਕਾਰ ਵੀਰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਪਣੀ ਆਵਾਜ਼ ਨੂੰ ਸਰਕਾਰਾਂ ਤੱਕ, ਉਹ ਬੋਲੀਆਂ ਸਰਕਾਰਾਂ ਤੱਕ ਤੇ ਗਾਂਹ ਲੋਕਾਂ ਤੱਕ ਪਹੁੰਚਾਉਂਦੇ ਆ। ਸੋ ਨਾਰੇ ਲਾਉਣੇ ਆਪਾਂ, ਉਹਨਾਂ ਨੇ ਫੋਟੋ ਲੈਣੀ ਆ। ਸੋ ਸਾਰਿਆਂ ਨੂੰ ਬੇਨਤੀ ਆ ਕਿ ਨਾਰੇ ਦਾ ਜਵਾਬ ਦੋਨੇ ਬਾਹਾਂ ਖੜੀਆਂ ਕਰਕੇ ਜ਼ੋਰ ਨਾਲ, ਜੋਸ਼ੋ ਖਰੋਸ਼ ਨਾਲ ਨਾਰੇ ਦਾ ਜਵਾਬ ਦਿਓ। ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੜਦੇ ਲੋਕ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਐਮਐਸਪੀ ਲਾਗੂ ਕਰੋ,
ਲਾਗੂ ਕਰੋ, ਲਾਗੂ ਕਰੋ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
Sanyukt Kisan morcha ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
Sanyukt Kisan morcha ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੜਦੇ ਲੋਕ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮੋਦੀ ਹਕੂਮਤ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੋਦੀ ਹਕੂਮਤ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸੋ ਅੱਜ ਆਪਾਂ ਬੰਦ ਦੀ ਕਾਲ ਦੇ ਉੱਤੇ ਇਕੱਠੇ ਹੋਏ ਆ। ਸੋ ਵੱਖ-ਵੱਖ ਵਰਗਾਂ ਦੀਆਂ, ਵੱਖ-ਵੱਖ ਲੋਕਾਂ ਦੀਆਂ ਮੰਗਾਂ ਨੂੰ ਲੈ ਕੇ ਜਿਹੜਾ ਕਿਸਾਨ, ਮਜ਼ਦੂਰ, ਮੁਲਾਜ਼ਮ, ਟ੍ਰੇਡ ਯੂਨੀਅਨਾਂ ਨੇ ਸੱਦਾ ਦਿੱਤਾ ਸੀ ਕਿ ਜਿਹੜੀ ਫਾਸ਼ੀਵਾਦ ਦੀ ਸਰਕਾਰ ਆ, ਮੋਦੀ ਦੀ ਸਰਕਾਰ, ਇਹ ਜਦੋਂ ਤੋਂ ਸੱਤਾ ਦੇ ਵਿੱਚ ਆਈ ਆ, ਇਹਨੇ ਵੱਖ-ਵੱਖ ਲੋਕਾਂ ਨੂੰ ਧੜਿਆਂ ਵਿੱਚ ਵੰਡਣਾ ਸ਼ੁਰੂ ਕੀਤਾ। ਕਦੇ ਮੁਸਲਮਾਨਾਂ ਨਾਲ ਹਿੰਦੂਆਂ ਦੀ ਲੜਾਈ, ਕਦੀ ਹਿੰਦੂਆਂ ਨਾਲ ਸਿੱਖਾਂ ਦੀ ਲੜਾਈ, ਤੇ ਕਦੀ ਜਿਹੜਾ ਉੱਥੇ ਦੰਗੇ ਕਰਵਾ ਕੇ ਫਿਰਕਾ ਪ੍ਰਸਤੀ ਫੈਲਾਉਣ ਦੀ ਜਿਹੜੀ ਉਹ ਜਿਹੜੀ ਉਹਨੂੰ ਪਹਿਲ ਦਿੱਤੀ ਆ ਕਿ ਇਹ ਲੋਕ ਜਿਹੜੇ ਘੱਟ ਗਿਣਤੀ ਲੋਕ ਆ, ਇਹ ਵੰਡੇ ਜਾਣ। ਫਿਰ ਇਹਨਾਂ ਨੂੰ ਕੱਲਿਆਂ ਕੱਲਿਆਂ ਨੂੰ, ਜਿਵੇਂ ਮੈਂ ਪਹਿਲਾਂ ਵੀ ਦੱਸ ਕੇ ਗਿਆ ਕਿ ਪਹਿਲਾਂ ਸ਼ੁਰੂ ਤੋਂ ਮੁਸਲਮਾਨ ਭਾਈਚਾਰੇ ਨੂੰ ਟਾਰਗੇਟ ਕੀਤਾ ਇਸ ਮੋਦੀ ਸਰਕਾਰ ਨੇ। ਐਨਸੀਆਰ ਦਾ ਕਾਨੂੰਨ ਲੈ ਕੇ ਆਂਦਾ ਕਿ ਜੇ ਇਹ ਲੋਕ, ਇਹਨਾਂ ਕੋਲ ਪੁੱਛਣਾ ਕਿ ਦੇਸ਼ ਦੇ ਵਾਸੀ ਹੈਗੇ। ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਲੋਕ ਇੱਥੇ ਵੋਟ ਪਾ ਕੇ ਸਰਕਾਰਾਂ ਬਣਾਉਂਦੇ ਆ, ਉਹ ਇਸ ਦੇਸ਼ ਦੇ ਵਾਸੀ ਆ। ਕਿਹੜੇ ਅੰਕੜੇ ਚਾਹੀਦੇ ਮੋਦੀ ਸਰਕਾਰ ਨੂੰ ਜਿਹੜੀਆਂ ਇੱਦਾਂ ਦੀਆਂ ਸਕੀਮਾਂ ਲਾਗੂ ਕੀਤੀਆਂ ਜਾ ਰਹੀਆਂ? ਫਿਰ ਉਸਨੇ ਦੇਖਿਆ ਕਿ ਪੰਜਾਬ ਦੇ ਕਿਸਾਨ ਆਲੂ ਦੀ ਖੇਤੀ ਕਰ ਰਹੇ ਆ, ਵਪਾਰੀ ਜਿਹੜਾ ਖੁਸ਼ਹਾਲ ਹੋ ਰਿਹਾ। ਇਸ ਕਰਕੇ ਉਹਨਾਂ ਦੁਕਾਨਦਾਰਾਂ ਦੇ ਲਈ ਇੱਦਾਂ ਦਾ ਕਾਨੂੰਨ ਲੈ ਕੇ ਆਂਦਾ ਕਿ ਨੋਟਬੰਦੀ ਬਣਾ ਦਿੱਤੀ। ਜਿਹੜਾ ਕਹਿੰਦਾ ਸੀ ਮੈਂ ਚੌਕੀਦਾਰ ਆ, ਮੈਂ ਝੋਲਾ ਚੁੱਕ ਕੇ ਚੱਲ ਜਾਊਗਾ, ਅੱਜ ਉਹ ਚੌਕੀਦਾਰ ਜਿਹੜਾ ਕਿੱਦਾਂ ਲੋਕਾਂ ਨੂੰ ਮਾਰ ਰਿਹਾ, ਉਹ ਤੁਹਾਡੇ ਲੋਕਾਂ ਦੇ ਸਾਹਮਣੇ ਆ ਕਿ ਨੋਟਬੰਦੀ ਕਰਕੇ ਲੋਕਾਂ ਨੂੰ ਆਪਣੇ ਪੈਸੇ ਲੈਣ ਦੇ ਲਈ ਕਈ ਕਈ ਲਾਈਨਾਂ, ਕਈ ਕਈ ਦਿਨ ਲਾਈਨਾਂ ਦੇ ਵਿੱਚ ਖੜਨਾ ਪਿਆ। ਜਦੋਂ ਟਾਈਮ ਪੂਰਾ ਹੋ ਜਾਂਦਾ ਸੀ ਬੈਂਕ ਦਾ, ਫਿਰ ਬਿਨਾਂ ਪੈਸੇ ਪੈਸੇ ਲਏ ਵਿਚਾਰੇ ਘਰ ਮੁੜ ਜਾਂਦੇ ਸੀ। ਇਹ ਮੋਦੀ ਦਾ ਫਰਮਾਨ ਸੀ। ਉਸ ਤੋਂ ਬਾਅਦ ਕਰੋਨਾ ਆਇਆ, ਜਿਹਨੇ ਫੇਰ ਇੱਕ ਵਾਰ ਲੋਕਾਂ ਦਾ ਲੱਕ ਤੋੜ ਦਿੱਤਾ, ਲੋਕਾਂ ਨੂੰ ਪੰਜਾਹ ਸਾਲ ਜਿਹੜਾ ਪਿੱਛੇ ਲੈ ਗਿਆ। ਇਹ ਸਰਕਾਰਾਂ ਦਾ ਕਰੋਨਾ ਸੀ। ਇਹ ਉਹਨਾਂ ਲੋਕਾਂ ਦਾ ਕਰੋਨਾ ਸੀ ਜਿਨ੍ਹਾਂ ਨੇ ਵੱਡੀਆਂ ਕਮਾਈਆਂ ਕੀਤੀਆਂ, ਲੋਕਾਂ ਨੇ ਇਲਾਜ ਕਰਾਇਆ ਡਰਦਿਆਂ ਨੇ, ਉਹਨਾਂ ਪਰਿਵਾਰਾਂ ਨੇ ਇਲਾਜ ਕਰਾਇਆ ਕਿ ਜੇ ਅਸੀਂ ਨਾ ਇਲਾਜ ਕੀਤਾ ਤਾਂ ਸਾਡਾ ਬੰਦਾ ਨਾ ਚਲ ਜਾਵੇ। ਇੱਥੋਂ ਤੱਕ ਕਿ ਮੈਂ ਉਦਾਹਰਨਾਂ ਦੇ ਸਕਦਾ ਕਈ ਕਿ ਡਾਕਟਰਾਂ ਨੇ ਲੋਕਾਂ ਦੇ ਘਰਾਂ 'ਚ ਫੋਨ ਕੀਤੇ, ਕੋਲ ਖਲੋ ਕੇ ਮਰੀਜ਼ ਦੇ ਵੀ ਤੁਹਾਡਾ ਮਰੀਜ਼ ਪੈਕ ਕਰਨ ਲੱਗੇ ਆ, ਆਣ ਕੇ ਮੂੰਹ ਦੇਖਣਾ ਤਾਂ ਦੇਖ ਲਓ। ਉਹਨਾਂ ਮਰੀਜ਼ਾਂ ਨੇ ਲੋਕਾਂ ਕੋਲੋਂ ਫੋਨ ਲੈ ਕੇ ਘਰੇ ਫੋਨ ਕੀਤੇ ਵੀ ਸਾਨੂੰ ਜੀਂਦਿਆਂ ਨੂੰ ਪੈਕ ਕਰਨ ਲੱਗੇ ਆ ਤੇ ਆਣ ਕੇ ਲੈ ਜਾਓ। ਤੇ ਫਿਰ ਸ਼ਰਤਾਂ ਰੱਖੀਆਂ, ਸੱਤ ਸੱਤ ਲੱਖ ਰੁਪਇਆ ਜਮ੍ਹਾਂ ਕਰਾ ਦਿਓ, ਤੁਹਾਡਾ ਮਰੀਜ਼ ਜਿਹੜਾ ਠੀਕ ਕਰ ਦਿਆਂਗੇ। ਇਹੋ ਜਿਹੇ ਹਾਲਾਤ ਬਣੇ ਉਹਨਾਂ ਦਿਨਾਂ ਦੇ ਵਿੱਚ। ਨਹੀਂ ਤਾਂ ਜੌਹਲ ਹਸਪਤਾਲ ਦੀ ਉਦਾਹਰਨ ਲਿਆ ਮੇਰੇ ਕੋਲ, ਜਦੋਂ ਮਰਜ਼ੀ ਪੁੱਛ ਲਿਓ। ਫਿਰ ਅਸੀਂ ਉਹਦੇ ਸਾਡਾ ਲੋਕਾਂ ਲਈ ਲੜਨ ਵਾਲਾ ਲੀਡਰ ਸੀ, ਜਿਹਦੇ ਸਾਹਮਣੇ ਫੋਨ ਕੀਤਾ ਉਹਦੀ ਵਾਈਫ ਨੂੰ ਕਿ ਆਪਣਾ ਮਰੀਜ਼ ਲੈ ਜਾਓ, ਅਸੀਂ ਪੈਕ ਕਰਨ ਲੱਗੇ ਆ। ਤਾਂ ਜਦੋਂ ਅਸੀਂ ਉਹ ਜਿਹੜਾ ਜੌਹਲ ਹਸਪੀਟਲ ਵਾਲਾ ਡਾਕਟਰ ਆ, ਉਹਦਾ ਜਿਹੜਾ ਸਾਲਾ ਸੀ ਐਸਐਸਪੀ, ਉਹਨੂੰ ਫੋਨ ਕੀਤਾ ਕਿ ਸਾਡੇ ਬੰਦੇ ਨਾਲ ਛੇੜਛਾੜ ਨਾ ਕੀਤੀ ਜਾਵੇ, ਅਸੀਂ ਆਉਂਦੇ ਆ, ਅਸੀਂ ਦੇਖਦੇ ਆ ਕਿ ਸਾਡਾ ਬੰਦਾ ਦੁਪਹਿਰ ਤੱਕ ਠੀਕ ਸੀ, ਹੁਣ ਸ਼ਾਮ ਨੂੰ ਕੀ ਭਾਣਾ ਵਾਪਰ ਗਿਆ। ਜਦੋਂ ਅਸੀਂ ਗਏ ਤਾਂ ਉਸਨੇ ਕਿਹਾ ਕਿ ਇਹਨਾਂ ਨੇ ਮੇਰੇ ਕੋਲ ਖਲੋ ਕੇ ਫੋਨ ਕੀਤਾ ਜੀਂਦੇ ਜਾਗਦੇ ਬੰਦੇ ਨੂੰ, ਔਰ ਐਸਐਸਪੀ ਕਹਿੰਦਾ ਮੈਂ ਗੱਲ ਕਰਕੇ ਤੁਹਾਨੂੰ ਦੱਸਦਾ। ਉਹਨੇ ਕਿਹਾ ਸੱਤ ਲੱਖ ਰੁਪਇਆ ਬਿੱਲ ਬਣਿਆ, ਉਹ ਦੇ ਜਾਓ ਤੇ ਆਪਣਾ ਬੰਦਾ ਲੈ ਜਾਓ। ਇਦਾਂ ਦੇ ਹਾਲਾਤ ਵਾਪਰੇ ਆ ਲੋਕਾਂ ਦੇ ਨਾਲ। ਜੇ ਕਿਸੇ ਦੇ ਕੋਲ ਸੱਤ ਲੱਖ ਨਹੀਂ ਤੇ ਉਹ ਕਿੱਧਰ ਜਾਵੇਗਾ? ਇਦਾਂ ਦੇ ਹਾਲਾਤਾਂ ਚੋਂ ਗੁਜ਼ਰੇ ਸਾਡੇ ਲੋਕ। ਫਿਰ ਲੈ ਕੇ ਆਂਦਾ ਕਾਲਾ ਕਾਨੂੰਨ ਜਿਹੜਾ ਕਿਸਾਨੀ ਤੇ, ਕਿਉਂਕਿ ਮੋਦੀ ਨੂੰ ਪਤਾ ਕਿ ਇਹਨਾਂ ਖੇਤੀ ਪ੍ਰਧਾਨ ਸੂਬਾ ਆ, ਇੱਥੇ ਦੇ ਪੰਜਾਬ ਦੇ ਕਿਸਾਨ ਜਿਹੜੇ ਖੁਸ਼ਹਾਲ ਹੋ ਰਹੇ ਆ, ਇਹਨਾਂ ਨੂੰ ਦੱਬਣ ਦੇ ਲਈ ਉਹ ਕਾਨੂੰਨ ਲੈ ਕੇ ਆਂਦਾ।